ਕਈਆਂ ਨੂੰ ਵਹਿਮ ਹੈ ਕਿ ਗਿੱਲ ਨੇ ਸਿੱਖਾਂ ਦੀ ਨਸਲਕੁਸ਼ੀ ਵਾਲੀ ਜ਼ੁਲਮੀ ਹਨੇਰੀ ਬੇਅੰਤ ਸਿੰਘ ਦੇ ਮੁੱਖ ਮੰਤਰੀ ਹੋਣ ਕਰਕੇ ਵਗਾਈ। ਮਤਲਬ ਕਿ ਕੁਝ ਸੱਜਣ ਭਰਮ ਵਿੱਚ ਹਨ ਕਿ ਕਤਲੇਆਮ ਬੇਅੰਤ ਸਿੰਘ ਨੇ ਕਰਵਾਇਆ। ਅਸਲ ਵਿੱਚ ਸਿੱਖਾਂ ਦੀ ਨਸਲਕੁਸ਼ੀ ਦੇ ਏਜੰਡੇ ਵਿੱਚ ਹਕੂਮਤ ਨੂੰ ਜਿਸ ਦੀ ਜਿੱਥੇ ਲੋੜ ਸੀ, ਉਸ ਨੂੰ ਵਰਤ ਲਿਆ ਗਿਆ। ਬੇਅੰਤ ਸਿੰਘ ਨਾ ਹੁੰਦਾ, ਕੋਈ ਹੋਰ ਹੁੰਦਾ, ਤਦ ਵੀ ਇਹੋ ਕੁਝ ਹੋਣਾ ਸੀ। ਗਿੱਲ ਦੀ ਥਾਂ ਕੋਈ ਹੋਰ ਹੁੰਦਾ, ਤਦ ਵੀ ਖਾਕੀ ਵਰਦੀ ਨੇ ਇੰਜ ਹੀ ਕਹਿਰ ਢਾਉਣਾ ਸੀ। ਗਿੱਲ ਤੇ ਬੇਅੰਤ ਨੇ ਤਾਂ ਖੁਦ ਨੂੰ ਇਸ ਪਾਪ ਲਈ ਹਕੂਮਤ ਕੋਲ ਖੁਦ ਪੇਸ਼ ਕੀਤਾ। ਉਂਝ ਬੇਅੰਤ ਸਿੰਘ ਦੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿਹੜਾ ਸਿੱਖਾਂ ਦਾ ਘਾਣ ਨਹੀਂ ਸੀ ਹੋ ਰਿਹਾ? ਪਹਿਲਾਂ ਕਿਹੜਾ ਸਿੱਖਾਂ ਦੇ ਝੂਠੇ ਮੁਕਾਬਲੇ ਨਹੀਂ ਸੀ ਬਣਦੇ? ਪਹਿਲਾਂ ਕਿਹੜਾ ਸਿੱਖਾਂ ਨੂੰ ਅਗਵਾ ਕਰਕੇ ਤਸੀਹੇ ਨਹੀਂ ਸੀ ਦਿੱਤੇ ਜਾ ਰਹੇ? ਸਿੱਖਾਂ ਲਈ ਸਾਰੇ ਹਾਲਾਤ ਇੱਕੋ ਜਿਹੇ ਰਹੇ ਹਨ। ਮੁੱਖ ਮੰਤਰੀ ਚਾਹੇ ਸਰਜੀਤ ਸਿੰਘ ਬਰਨਾਲਾ ਸੀ, ਚਾਹੇ ਗਵਰਨਰੀ ਰਾਜ ਸੀ, ਚਾਹੇ ਬੇਅੰਤ ਸਿੰਘ ਦਾ ਰਾਜ ਸੀ, ਸਿੱਖਾਂ ਉੱਪਰ ਜ਼ੁਲਮ ਇੱਕੋ ਸਾਰ ਹੁੰਦੇ ਰਹੇ। ਪਰ ਬੇਅੰਤ ਸਿੰਘ ਨੇ ਇਸ ਸਾਰੇ ਬੁੱਚੜਪੁਣੇ ਨੂੰ ਮਾਨਤਾ ਦਿੱਤੀ। ਜਿਵੇਂ ਲਾਹੌਰ ਦੇ ਹਾਕਮ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਰਬਨਾਸ਼ ਵਿੱਚ ਕੋਈ ਕਸਰ ਨਹੀਂ ਸੀ ਛੱਡੀ, ਪਰ ਜਦ ਉਸ ਦੀ ਮੌਤ ਮਗਰੋਂ ਉਸ ਦਾ ਪੁੱਤ ਯਹੀਆ ਖਾਨ ਗੱਦੀ ਤੇ ਬੈਠਾ, ਤਾਂ ਉਸਨੇ ਆਪ ਦੇ ਪਿਓ ਵਾਲੀ ਨੀਤੀ ਉੱਪਰ ਹੋਰ ਜ਼ੋਰ ਨਾਲ ਅਮਲ ਕੀਤਾ। ਇੰਜ ਹੀ ਬਰਨਾਲੇ ਦੀ ਵਜ਼ਾਰਤ ਮਗਰੋਂ ਜਦੋਂ ਬੇਅੰਤ ਸਿੰਘ ਦੀ ਵਜ਼ਾਰਤ ਵੇਲੇ ਵਾਪਰਿਆ, ਬੇਅੰਤ ਸਿੰਘ ਦੇ ਰਾਜ ਵਿੱਚ ਜੇ ਗਿੱਲ ਤੇ ਜ਼ੁਲਮਾਂ ਦੀ ਜ਼ਿੰਮੇਵਾਰੀ ਸੀ, ਤਾਂ ਬਰਨਾਲੇ ਮੌਕੇ ਰਿਬੇਰੋ ਦੀ ਜ਼ਿੰਮੇਵਾਰੀ ਸੀ। ਸਿੰਘਾਂ ਲਈ ਗਿੱਲ, ਬਰਨਾਲਾ, ਰਿਬੇਰੋ ਤੇ ਬੇਅੰਤ ਸਿੰਘ ਇੱਕੋ ਜਿਹੇ ਦੋਸ਼ੀ ਹਨ। ਇਤਿਹਾਸ ਗਵਾਹ ਹੈ ਕਿ ਹਾਕਮ ਬੇਸ਼ੱਕ ਯਹੀਆ ਖਾਨ ਸੀ, ਪਰ ਜ਼ੁਲਮ ਉਦੋਂ ਹਿੰਦੂ ਦੀਵਾਨ ਲਖਪਤ ਰਾਏ ਨੇ ਕੀਤੇ ਸਨ। ਲਖਪਤ ਰਾਏ ਨੇ ਯਹੀਆ ਖਾਨ ਦੇ ਪੈਰਾਂ ਵਿੱਚ ਆਪਣੀ ਪੱਗ ਲਾਹ ਕੇ ਸਹੁੰ ਖਾਧੀ ਸੀ ਕਿ ਦੁਬਾਰਾ ਪੱਗ ਸਿੱਖਾਂ ਦਾ ਖੁਰਾ ਖੋਜ ਮਿਟਾ ਕੇ ਹੀ ਬੰਨ੍ਹਾਂਗਾ। ਸਿੱਖਾਂ ਦਾ ਇੰਨੀ ਬੁਰੀ ਤਰ੍ਹਾਂ ਕਤਲੇਆਮ ਕੀਤਾ ਕਿ ਜੋ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਲਵੇ, ਉਸ ਦੇ ਪੇਟ ਵਿੱਚ ਚਾਕੂ ਮਾਰ ਦਿੱਤਾ ਜਾਵੇ। ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖ ਦਿੱਤੇ, ਸੂਹ ਦੇਣ ਵਾਲੇ ਨੂੰ ਇਨਾਮ ਮਿਲਦਾ। ਇਤਿਹਾਸਕ ਤੱਥ ਗਵਾਹ ਨੇ ਕਿ ਜਦ ਧਰਮੀ ਬੰਦੇ ਲਖਪਤ ਨੂੰ ਸਮਝਾਉਣ ਗਏ ਕਿ ਇਹ ਸਿੰਘ ਤਾਂ ਹਿੰਦੂ ਧਰਮ ਦੀ ਰਾਖੀ ਲਈ ਵੀ ਜੂਝਦੇ ਹਨ ਤੇ ਕਸ਼ਟ ਸਹਾਰਦੇ ਹਨ, ਤਾਂ ਉਸਨੇ ਜਵਾਬ ਦਿੱਤਾ ਸੀ ਕਿ ਤੁਸੀਂ ਤਾਂ ਕੀ, ਜੇ ਰੱਬ ਵੀ ਚੱਲ ਕੇ ਆਵੇ ਤਾਂ ਵੀ ਮੈਂ ਸਿੱਖਾਂ ਨੂੰ ਮਲੀਆਮੇਟ ਕਰਨ ਨੂੰ ਨਹੀਂ ਰੋਕਾਂਗਾ। ਤੇ ਇਸ ਲਖਪਤ ਰਾਏ ਵਾਂਗ ਹੀ ਗਿੱਲ ਦੀ ਕਮਾਂਡ ਹੇਠ ਸਿੱਖਾਂ ਦਾ ਘਾਣ ਲਗਾਤਾਰ 8-9 ਸਾਲ ਚੱਲਦਾ ਰਿਹਾ। ਜਦ ਨੂੰ ਯਹੀਆ ਖਾਨ ਦੀ ਆਪਣੇ ਛੋਟੇ ਭਰਾ ਨਵਾਜ਼ ਖਾਨ ਨਾਲ ਖੜਕ ਪਈ। ਇਸ ਰਾਮ ਰੌਲੇ ਵਿੱਚ ਯਹੀਆ ਖਾਨ ਤਾਂ ਸਭ ਕੁਝ ਛੱਡ ਛਡਾ ਕੇ ਫਕੀਰ ਹੋ ਗਿਆ, ਪਰ ਉਸ ਦਾ ਦੀਵਾਨ ਬਣ ਕੇ ਸਿੱਖਾਂ ਦਾ ਕਤਲੇਆਮ ਕਰਨ ਵਾਲਾ ਲਖਪਤ ਰਾਏ ਕਸੂਤਾ ਫਸ ਗਿਆ। ਗਿੱਲ ਦੇ ਜ਼ੁਲਮ ਕਰਕੇ ਬਣੇ ਮਾਹੌਲ ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਤਾਂ ਖੁਦ ਨੂੰ ਰੱਬ ਹੀ ਸਮਝਣ ਲੱਗ ਪਿਆ ਸੀ। ਉਸ ਦੇ ਚਮਚੇ ਵੀ ਉਸ ਨੂੰ ਨਿੱਤ ਫੂਕ ਛਕਾ ਰਹੇ ਸਨ। 31 ਜੁਲਾਈ 1995 ਦੇ ਅਖਬਾਰਾਂ ਨੇ ਤਾਂ ਹਰ ਸਿੱਖ ਦੇ ਕਾਲਜੇ ਲੂਹ ਸੁੱਟੇ, ਜਦੋਂ ਪੜ੍ਹਿਆ ਕਿ ਰਾਮਪੁਰਾ ਫੂਲ ਵਿੱਚ ਇੱਕ ਸਮਾਗਮ ਵਿੱਚ ਕਾਂਗਰਸੀਆਂ ਨੇ ਕਿਹਾ ਕਿ ਬੇਅੰਤ ਸਿੰਘ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਤੇ ਭਗਵਾਨ ਸ਼੍ਰੀ ਰਾਮ ਵਾਂਗ ਅਵਤਾਰ ਹਨ। ਬੜੀ ਬੇਸ਼ਰਮੀ ਨਾਲ ਕਾਂਗਰਸੀ ਆਗੂ ਸ਼ੇਰ ਸਿੰਘ ਗਾਗੋਵਾਲ ਬੇਅੰਤ ਸਿੰਘ ਵਰਗੇ ਬੰਦੇ ਨੂੰ ਸਿੱਖ ਗੁਰੂਆਂ ਦਾ ਅਵਤਾਰ ਦੱਸ ਰਿਹਾ ਸੀ ਕਿ ਬਰਨਾਲੇ ਦੇ ਇੱਕ ਹੋਰ ਕਾਂਗਰਸੀ ਆਗੂ ਪੰਡਤ ਸੋਮਦੱਤ ਨੇ ਬੇਅੰਤ ਤੇ ਪਾਪੀ ਦੀ ਤੁਲਨਾ ਭਗਵਾਨ ਕ੍ਰਿਸ਼ਨ ਤੇ ਭਗਵਾਨ ਰਾਮ ਨਾਲ ਕਰਨੀ ਸ਼ੁਰੂ ਕਰ ਦਿੱਤੀ।
ਫਿਰ 31 ਜੁਲਾਈ 1995 ਤੋਂ ਸਿੰਘਾਂ ਨੇ 31 ਅਗਸਤ 1995 ਤੱਕ ਦਾ ਹੀ ਮਹੀਨਾ ਦਿੱਤਾ। ਫਿਰ ਉਸ ਖਬਰ ਦਾ ਜਨਮ ਹੋਇਆ ਜਿਸ ਉੱਪਰ ਖਾਲਸਾ ਪੰਥ ਸਦਾ ਨਾਜ਼ ਕਰਦਾ ਰਹੇਗਾ। ਖਬਰ ਸੀ, ਮਨੁੱਖੀ ਬੰਬ ਧਮਾਕੇ ਨਾਲ ਬੇਅੰਤ ਸਿੰਘ ਦੇ ਚੀਥੜੇ ਉੱਡ ਗਏ। ਬੇਅੰਤ ਸਿੰਘ ਦੇ ਖਾਤਮੇ ਮਗਰੋਂ ਗਿੱਲ ਨੂੰ ਹਰ ਪਲ ਇਹੀ ਫਿਕਰ ਰਹਿੰਦਾ ਸੀ ਕਿ ਹੁਣ ਮੇਰੇ ਤੇ ਹਮਲਾ ਹੋਵੇਗਾ। ਜਦ ਪਾਪੀ ਪਾਪ ਕਮਾਉਂਦੇ ਨੇ ਤਾਂ ਉਹਨਾਂ ਨੂੰ ਰੱਬ ਚੇਤੇ ਨਹੀਂ ਹੁੰਦਾ। ਜਦ ਸਿਰ ਤੇ ਮੌਤ ਦਿਸਦੀ ਹੈ ਤਾਂ ਕੋਈ ਰਾਹ ਨਹੀਂ ਲੱਭਦਾ। ਇਹੀ ਹਾਲ ਸੂਬਾ ਸਰਹੰਦ ਵਜ਼ੀਰ ਖਾਨ ਦਾ ਹੋਇਆ ਸੀ। ਜਦ ਉਸਨੇ ਬੰਦਾ ਸਿੰਘ ਬਹਾਦਰ ਬਾਰੇ ਸੁਣਿਆ ਸੀ ਤਾਂ ਆਪਣੇ ਅੰਤ ਤੱਕ ਉਹ ਗਿੱਲ ਵਾਂਗ ਹੀ ਸੰਤਾਪ ਭੋਗਦਾ ਰਿਹਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭੇਜੇ ਜਰਨੈਲ ਬੰਦਾ ਸਿੰਘ ਬਹਾਦਰ ਨੇ ਤਰਥੱਲੀ ਮਚਾ ਦਿੱਤੀ ਤਾਂ ਸੂਬੇਦਾਰ ਵਜ਼ੀਰ ਖਾਨ ਦੀ ਰਾਤਾਂ ਦੀ ਨੀਂਦ ਉੱਡ ਗਈ ਸੀ। ਉਸ ਨੂੰ ਸੁਪਨਿਆਂ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਦਿਸਦਾ ਸੀ। ਅਖੀਰ ਸੂਬੇਦਾਰ ਵਜ਼ੀਰ ਖਾਨ ਲਈ ਕਿਆਮਤ ਦਾ ਦਿਨ ਆ ਗਿਆ। 22 ਮਈ 1710 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਸਿੰਘਾਂ ਨੇ ਸਰਹੰਦ ਤੇ ਹਮਲਾ ਕੀਤਾ। ਚੱਪੜ ਚਿੜੀ ਦੇ ਮੈਦਾਨ ਵਿੱਚ ਦੋਵਾਂ ਫੌਜਾਂ ਦਾ ਗਹਿ ਗੱਚ ਮੁਕਾਬਲਾ ਹੋਇਆ। ਸੂਬੇਦਾਰ ਵਜ਼ੀਰ ਖਾਨ ਕੋਲ ਬੇਸ਼ੁਮਾਰ ਫੌਜ, ਅਸਲਾ ਤੇ ਤੋਪਖਾਨਾ ਸੀ, ਜਦਕਿ ਸਿੰਘਾਂ ਕੋਲ ਰਵਾਇਤੀ ਹਥਿਆਰ ਹੀ ਸਨ। ਸਿੱਖ ਫੌਜ ਦੀ ਗਿਣਤੀ ਵੀ ਸੂਬਾ ਸਰਹੰਦ ਦੀ ਫੌਜ ਮੁਕਾਬਲੇ ਬਹੁਤ ਘੱਟ ਸੀ। ਇਸ ਤੋਂ ਇਲਾਵਾ ਮਲੇਰੀਆ ਪਠਾਣ ਵੀ ਸੂਬਾ ਸਰਹੰਦ ਦੀ ਮਦਦ ਤੇ ਸਨ। ਜੰਗ ਵਿੱਚ ਸਿੱਖ ਫੌਜ ਦਾ ਭਾਰੀ ਨੁਕਸਾਨ ਹੋਇਆ ਤੇ ਇੱਕ ਸਮੇਂ ਮੁਗਲ ਫੌਜਾਂ ਭਾਰੂ ਹੋ ਗਈਆਂ ਸਨ। ਭਾਈ ਬਾਜ ਸਿੰਘ ਨੇ ਸਾਰੀ ਸਥਿਤੀ ਬਾਬਾ ਬੰਦਾ ਸਿੰਘ ਦੇ ਧਿਆਨ ਵਿੱਚ ਲਿਆਂਦੀ ਤੇ ਉਹਨਾਂ ਨੇ ਆਪ ਕਮਾਨ ਸੰਭਾਲੀ। ਆਹਮੋ ਸਾਹਮਣੇ ਦੀ ਲੜਾਈ ਵਿੱਚ ਵਜ਼ੀਰ ਖਾਨ ਨੇ ਭਾਈ ਬਾਜ ਸਿੰਘ ਦੇ ਨੇਜਾ ਮਾਰਿਆ ਤਾਂ ਭਾਈ ਬਾਜ ਸਿੰਘ ਨੇ ਨੇਜਾ ਫੜ ਕੇ ਖੋਹ ਲਿਆ ਅਤੇ ਸੂਬੇਦਾਰ ਦੇ ਘੋੜੇ ਦੇ ਸਿਰ ਵਿੱਚ ਮਾਰ ਕੇ ਇਸ ਨੂੰ ਜ਼ਖਮੀ ਕਰ ਦਿੱਤਾ। ਨਾਲ ਹੀ ਮੌਜੂਦ ਫਤਿਹ ਸਿੰਘ ਨੇ ਮਿਆਨ ਵਿੱਚੋਂ ਕਿਰਪਾਨ ਧੂਹ ਕੇ ਵਜ਼ੀਰ ਖਾਨ ਉੱਤੇ ਇੰਨਾ ਜ਼ੋਰਦਾਰ ਵਾਰ ਕੀਤਾ ਕਿ ਤਲਵਾਰ ਸੂਬੇਦਾਰ ਦੇ ਮੋਢੇ ਤੋਂ ਚੀਰਦੀ ਹੋਈ ਕਮਰ ਤੱਕ ਪਹੁੰਚ ਗਈ। ਮੁਗਲ ਫੌਜਾਂ ਵਿੱਚ ਭਾਜੜ ਪੈ ਗਈ। ਘੋੜਸਵਾਰ ਤੇ ਪੈਦਲ ਮੁਗਲ ਫੌਜ ਖਾਲਸਾ ਫੌਜ ਦੇ ਸਾਹਮਣੇ ਢੇਰ ਹੋ ਗਏ। ਜਿਹੜਾ ਭੱਜਿਆ, ਸਿਰਫ ਉਹੀ ਆਪਣੀ ਜਾਨ ਬਚਾ ਸਕਿਆ। ਸੂਬੇਦਾਰ ਵਜ਼ੀਰ ਖਾਨ ਨੂੰ ਸਿੰਘਾਂ ਨੇ ਫੜ ਕੇ ਬਲਦਾਂ ਦੇ ਪਿੱਛੇ ਘਸੀਟਿਆ ਅਤੇ ਉਸ ਨੂੰ ਇੰਨਾ ਮਾਰਿਆ ਕਿ ਉਹ ਮਰਨ ਕਿਨਾਰੇ ਪਹੁੰਚ ਗਿਆ। ਸਿੰਘਾਂ ਨੇ ਵਜ਼ੀਰ ਖਾਨ ਨੂੰ ਅਧਮੋਇਆ ਕਰਕੇ ਬੋਹੜ ਤੇ ਟੰਗ ਦਿੱਤਾ। ਇਹ ਬੋਹੜ ਅੱਜ ਵੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੋਹਾਣਾ, ਜ਼ਿਲ੍ਹਾ ਮੋਹਾਲੀ ਦੇ ਅਹਾਤੇ ਵਿੱਚ ਮੌਜੂਦ ਹੈ। ਵਜ਼ੀਰ ਖਾਨ ਦੀ ਕੋਈ ਕਬਰ ਨਹੀਂ ਬਣੀ। ਇਹ ਸੀ ਇਸ ਜ਼ਾਲਿਮ ਹੁਕਮਰਾਨ ਦੀ ਦੁਖਾਂਤਕ ਅੰਤ ਦੀ ਕਹਾਣੀ। ਖਫੀ ਖਾਨ ਲਿਖਦਾ ਹੈ ਕਿ ਸੂਬੇਦਾਰ ਵਜ਼ੀਰ ਖਾਨ ਇਸ ਕਰਕੇ ਨਹੀਂ ਮਾਰਿਆ ਗਿਆ ਕਿ ਉਹ ਮੁਸਲਮਾਨ ਸੀ, ਸਗੋਂ ਉਹ ਆਪਣੇ ਭੈੜੇ ਕਰਮਾਂ ਕਰਕੇ ਮਾਰਿਆ ਗਿਆ ਤੇ ਉਸ ਦੇ ਨਾਲ ਉਸਦੇ ਹਿੰਦੂ ਹਮਾਇਤੀ ਸੁੱਚਾ ਨੰਦ ਦਾ ਵੀ ਇਹੋ ਹਸ਼ਰ ਹੋਇਆ। ਇਸੇ ਤਰ੍ਹਾਂ ਗਿੱਲ ਨੂੰ ਸਮਝ ਸੀ ਕਿ ਸਿੱਖਾਂ ਨਾਲ ਬੈਰ ਪਾ ਲਿਆ ਹੈ, ਹੁਣ ਕਦੇ ਵੀ ਮੇਰਾ ਹਸ਼ਰ ਬੇਅੰਤ ਸਿੰਘ ਵਰਗਾ ਹੋ ਸਕਦਾ ਹੈ। ਆਖਰੀ ਸਾਹ ਤੱਕ ਉਹ ਮਰ ਮਰ ਕੇ ਜਿਉਂਦਾ ਰਿਹਾ। ਜੇ ਬੇਅੰਤ ਸਿੰਘ ਵਾਂਗ ਕੋ ਝਟਕੇ ਮਰ ਜਾਂਦਾ ਤਾਂ ਸ਼ਾਇਦ ਇੰਨਾ ਸੰਤਾਪ ਨਾ ਭੋਗਦਾ ਜਿੰਨਾ ਉਸਨੇ ਹੁਣ ਭੋਗਿਆ। ਮਰਨ ਤੋਂ ਪਹਿਲਾਂ ਪਤਾ ਨਹੀਂ ਕਿੰਨੀ ਵਾਰ ਗਿੱਲ ਨੇ ਸੋਚਿਆ ਹੋਣਾ ਕਿ ਬੇਅੰਤ ਸਿੰਘ ਸੌਖਾ ਖਹਿੜਾ ਛੁਡਾ ਗਿਆ, ਜਦ ਕਿ ਮੈਂ ਪਲ ਪਲ ਮਰਦਾ ਹਾਂ। ਜਲਿਆਂ ਵਾਲੇ ਬਾਗ ਦੇ ਸਾਕੇ ਲਈ ਦੋ ਬ੍ਰਿਟਿਸ਼ ਅਧਿਕਾਰੀ ਮੁੱਖ ਤੌਰ ਤੇ ਦੋਸ਼ੀ ਮੰਨੇ ਜਾਂਦੇ ਹਨ, ਜਿਨ੍ਹਾਂ ਵਿੱਚੋਂ ਇੱਕ ਸੀ ਜਨਰਲ ਡਾਇਰ, ਜਿਸ ਨੂੰ ਹੰਟਰ ਕਮਿਸ਼ਨ ਤੇ ਆਰਮੀ ਕੌਂਸਲ ਦੀ ਰਿਪੋਰਟ ਤੇ ਜਲਿਆਂ ਵਾਲੇ ਬਾਗ ਦੀ ਗੋਲੀਬਾਰੀ ਲਈ ਦੋਸ਼ੀ ਮੰਨਦੇ ਅੰਗਰੇਜ਼ ਸਰਕਾਰ ਨੇ ਨੌਕਰੀ ਤੋਂ ਹਟਾ ਦਿੱਤਾ ਸੀ। ਜਨਰਲ ਡਾਇਰ 30 ਜੁਲਾਈ 1926 ਨੂੰ ਅਧਰੰਗ ਦੀ ਬਿਮਾਰੀ ਕਾਰਨ ਮਰ ਗਿਆ। ਸਰਦਾਰ ਊਧਮ ਸਿੰਘ ਨੇ 13 ਮਾਰਚ 1940 ਨੂੰ ਲੰਡਨ ਦੇ ਕੈਕਸਟਨ ਹਾਲ ਵਿੱਚ ਈਸਟਰਨ ਇੰਡੀਆ ਐਸੋਸੀਏਸ਼ਨ ਅਤੇ ਰਾਇਲ ਸੈਂਟਰਲ ਸੁਸਾਇਟੀ ਵੱਲੋਂ ਬੁਲਾਈ ਗਈ ਸਾਂਝੀ ਮੀਟਿੰਗ ਵਿੱਚ ਪਹੁੰਚ ਕੇ ਮਾਈਕਲ ਓਡਵਾਇਰ ਨੂੰ ਆਪਣੀ ਪਿਸਤੌਲ ਦੀ ਗੋਲੀਆਂ ਦਾ ਨਿਸ਼ਾਨਾ ਬਣਾਇਆ। ਇੰਜ ਹੀ ਗਿੱਲ ਤੇ ਬੇਅੰਤ ਦੀ ਜੋੜੀ ਨਾਲ ਹੋਇਆ। ਇੱਕ ਦਾ ਅੰਤ ਹਿੰਸਕ ਵਾਰਦਾਤ ਵਿੱਚ ਹੋਇਆ ਤੇ ਦੂਜੇ ਨੂੰ ਬਿਮਾਰੀ ਲੈ ਬੈਠੀ। ਪੰਜਾਬ ਦੇ ਮੁੱਖ ਮੰਤਰੀ ਰਹੇ ਬੇਅੰਤ ਸਿੰਘ ਤੇ ਪੰਜਾਬ ਦੇ DGP ਰਹੇ KPS ਗਿੱਲ ਦੇ ਸਮਰਥਕ ਉਹਨਾਂ ਬਾਰੇ ਜੋ ਮਰਜ਼ੀ ਸੋਚਦੇ ਰਹਿਣ, ਭਾਰਤੀ ਮੀਡੀਆ ਬੇਸ਼ੱਕ ਉਹਨਾਂ ਨੂੰ ਅੱਤਵਾਦ ਖਤਮ ਕਰਨ ਵਾਲੇ, ਮੁਲਕ ਦੀ ਏਕਤਾ ਤੇ ਅਖੰਡਤਾ ਦੇ ਰਾਖੇ ਤੇ ਇਹੋ ਜਿਹੇ ਹੋਰ ਅਲੰਕਾਰਾਂ ਨਾਲ ਯਾਦ ਕਰਦੇ ਰਹਿਣ। ਸਿੱਖੀ ਤੇ ਸਿੱਖਾਂ ਦਾ ਵੈਰੀ ਜਿਵੇਂ ਮਰਜ਼ੀ ਇਹਨਾਂ ਦੀ ਵਡਿਆਈ ਕਰਦੇ ਰਹਿਣ, ਪਰ ਪੰਥ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਚਾਹੇ ਕਿਸੇ ਵੀ ਧਰਮ ਦੇ ਹੋਣ, ਉਹ ਇਹਨਾਂ ਦੋਹਾਂ ਨੂੰ ਮਨੁੱਖਤਾ ਤੇ ਕਲੰਕ ਹੀ ਮੰਨਦੇ ਹਨ। ਹਜ਼ਾਰਾਂ ਲਾਸ਼ਾਂ ਦੇ ਸਿਰ ਤੇ ਖੜ੍ਹ ਕੇ ਕਹਿਣਾ ਕਿ ਅਸੀਂ ਸ਼ਾਂਤੀ ਲਿਆਂਦੀ ਹੈ, ਜਿਹੜੀਆਂ ਕੁਰਸੀਆਂ ਤੇ ਬੈਠਣ ਵਾਲੇ ਪਾਵੇ ਬੇਦੋਸ਼ੀਆਂ ਦੇ ਲਹੂ ਨਾਲ ਲਿਬੜੇ ਹੋਣ, ਜਿਨ੍ਹਾਂ ਦੇ ਕੰਨ ਤੇ ਬੁੱਚੜਖਾਨਿਆਂ ਵਿੱਚ ਕੂਹੀਆਂ ਗਈਆਂ ਮਾਸੂਮ ਜਿੰਦੜੀ ਦੀਆਂ ਕੂਕਾਂ ਸੁਣਨ ਤੋਂ ਨਾਂਹ ਕਰ ਦਿੱਤੀ ਹੋਵੇ, ਉਹਨਾਂ ਜ਼ਾਲਮਾਂ ਨੂੰ ਮਨੁੱਖਤਾ ਦਾ ਦਰਦ ਰੱਖਣ ਵਾਲੇ ਹਰ ਵੇਲੇ ਧਰਤੀ ਦੇ ਬੁੱਚੜਾਂ ਵਿੱਚ ਹੀ ਗਿਣਨਗੇ। ਇਹਨਾਂ ਦੋਵਾਂ ਨੇ ਪੰਜਾਬ ਵਿੱਚ ਕਤਲੋਗਾਰਤ ਦੀ ਇੱਕ ਤਰਫਾ ਹਨੇਰੀ ਲਿਆ ਕੇ ਜਿੱਥੇ ਹਜ਼ਾਰਾਂ ਬੇਦੋਸ਼ੇ ਸਿੱਖ ਮਾਰ ਸੁੱਟੇ, ਉੱਥੇ ਨਾਲ ਹੀ ਉਹ ਆਵਾਜ਼ ਕੁਚਲਣ ਦਾ ਵੀ ਕਹਿਰ ਕਮਾਇਆ ਜਿਹੜੀਆਂ ਬੇਇਨਸਾਫੀਆਂ, ਧੱਕੇਸ਼ਾਹੀਆਂ ਤੇ ਜ਼ੁਲਮਾਂ ਦਾ ਵਿਰੋਧ ਕਰਦੀ ਸੀ। ਅਨੇਕਾਂ ਭਾਈ ਕੌਂਕੇ ਵਰਗੇ, ਅਨੇਕਾਂ ਰੂਪਨ ਦਿਓਲ ਵਰਗੀਆਂ, ਬੇਅੰਤ ਭਾਈ ਖਾਲੜੇ ਵਰਗੇ ਇਹਨਾਂ ਦੁਸ਼ਟਾਂ ਦੇ ਜ਼ੁਲਮਾਂ ਦਾ ਸ਼ਿਕਾਰ ਹੋਏ। ਇਸ ਜ਼ੁਲਮੀ ਗਾਥਾ ਦਾ ਨਵਾਂ ਕਾਂਡ ਲਿਖਣ ਵਾਲੇ ਦੋਵੇਂ ਸ਼ਖਸ ਖੁਦ ਨੂੰ ਜੋ ਮਰਜ਼ੀ ਸਮਝਦੇ ਰਹਿਣ, ਪਰ ਹਕੀਕਤ ਵਿੱਚ ਇਹ ਹਿੰਦੂ ਸਾਮਰਾਜ ਦੇ ਜਮੂਰੇ ਸਿੱਧ ਹੋਏ, ਜਿਨ੍ਹਾਂ ਨੂੰ ਕੁਹਾੜੇ ਦੇ ਦਸਤੇ ਬਣਾ ਕੇ ਸਿੱਖ ਜੰਗਲ ਵੱਢਣ ਲਈ ਵਰਤਿਆ ਗਿਆ। ਸਰਕਾਰਾਂ ਨੂੰ ਖੁਸ਼ ਕਰਨ ਲਈ ਇਹਨਾਂ ਦੋਵਾਂ ਨੇ ਜਿੱਥੇ ਰੱਜ ਕੇ ਸਿੱਖਾਂ ਦਾ ਕਤਲੇਆਮ ਕੀਤਾ, ਉੱਥੇ ਸਿੱਖ ਜਜ਼ਬਾਤਾਂ ਦੀ ਖਿੱਲੀ ਉਡਾਉਣ ਦਾ ਵੀ ਕੋਈ ਮੌਕਾ ਨਹੀਂ ਖੁੰਝਣ ਦਿੱਤਾ। ਇਹਨਾਂ ਦੋਵਾਂ ਨੂੰ ਖਤਮ ਕਰਨ ਲਈ ਸਿੱਖ ਨੌਜਵਾਨ ਸਿਰਾਂ ਉੱਪਰ ਕੱਫਣ ਬੰਨ੍ਹ ਕੇ ਫਿਰਦੇ ਸਨ। ਜਦ ਵੀ ਸਿੱਖ ਸੁਣਦੇ ਹਨ ਕਿ 31 ਅਗਸਤ 1995 ਨੂੰ ਭਾਈ ਦਿਲਾਵਰ ਸਿੰਘ ਨੇ ਮਨੁੱਖੀ ਬੰਬ ਬਣ ਕੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਉਡਾਇਆ, ਤਾਂ KPS ਗਿੱਲ ਕੁਝ ਸਕਿੰਟਾਂ ਦੇ ਹੇਰ-ਫੇਰ ਨਾਲ ਹੀ ਬਚ ਗਿਆ, ਤਾਂ ਸਿੱਖਾਂ ਨੂੰ ਬੇਹੱਦ ਅਫਸੋਸ ਹੋਇਆ। ਸਿੱਖ ਅਰਦਾਸਾਂ ਕਰਦੇ ਰਹੇ ਕਿ ਵਾਹਿਗੁਰੂ ਕਿਰਪਾ ਕਰਨ ਤੇ ਗਿੱਲ ਨੂੰ ਕੋਈ ਸਿੰਘ ਸੋਧਾ ਲਾਉਣ ਵਿੱਚ ਕਾਮਯਾਬ ਹੋ ਜਾਵੇ। ਪਰ ਹਕੂਮਤ ਨੂੰ ਵੀ ਪਤਾ ਸੀ ਕਿ ਸਿੱਖ ਕੌਮ ਦਾ ਬੱਚਾ ਬੱਚਾ ਕੀ ਸੋਚਦਾ ਹੈ। ਕੈਦੀਆਂ ਵਰਗੀ ਜ਼ਿੰਦਗੀ ਜਿਉਂਦਾ, ਬਿਮਾਰੀਆਂ ਦਾ ਖਾਧਾ ਹੋਇਆ ਉਹ ਪਾਪੀ KPS ਗਿੱਲ 26 ਮਈ 2017 ਨੂੰ ਦਿਲ ਦੇ ਦੌਰੇ ਨਾਲ ਮਰ ਗਿਆ। ਇਸ ਵੀਡੀਓ ਵਿੱਚ ਤੁਸੀਂ ਸੁਣਿਆ ਕਿ ਕਿਵੇਂ ਮੁੱਖ ਮੰਤਰੀ ਬੇਅੰਤ ਸਿੰਘ ਤੇ KPS ਗਿੱਲ ਨੇ ਸਰਕਾਰਾਂ ਦੇ ਹੱਥਾਂ ਦੇ ਜਮੂਰੇ ਬਣ ਕੇ ਸਿੱਖ ਹੋ ਕੇ ਸਿੱਖਾਂ ਤੇ ਹੀ ਘਾਣ ਕੀਤਾ। ਅਗਲੀ ਵੀਡੀਓ ਵਿੱਚ ਗੱਲ ਕਰਾਂਗੇ ਕਿਵੇਂ ਸਿੰਘਾਂ ਨੇ ਬੇਅੰਤ ਸਿੰਘ ਦੇ ਕਤਲ ਦੀ ਸਾਜ਼ਿਸ਼ ਰਚੀ, KPS ਗਿੱਲ ਵਰਗੇ ਬੁੱਚੜ ਨੇ ਕਿਵੇਂ ਝੂਠੇ ਮੁਕਾਬਲਿਆਂ ਵਿੱਚ ਸਿੱਖ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਤੇ ਸੈਂਕੜੇ ਪਰਿਵਾਰ ਬੇਘਰ ਕਰ ਦਿੱਤੇ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਜਰੂਰ ਦੱਸਿਓ ਤੇ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।